ਹਾਂਡੀਆ ਲਿਪਸਟਿਕ ਕਿੰਨੇ ਦੀ ਪੈਣੀ ਹੈ?
ਹਾਂਜੀ।
170 ਰੁਪਏ ਦਾ ਡੱਬਾ।
ਆ ਸਾਰਾ ਡੱਬਾ?
ਸਾਰਾ ਡੱਬਾ 170 ਰੁਪਏ ਦਾ।
ਵੈਸੇ ਕਿੰਨੇ ਦਾ ਹੈ?
ਤੁਸੀਂ ਬਾਜ਼ਾਰ 50 ਰੁਪਏ ਦਾ ਪੀਸ ਲੈਂਦੇ ਆ।
ਤੁਹਾਨੂੰ ਪੂਰਾ ਡੱਬਾ।
ਤਿੰਨ ਪੀਸ 150 ਦੇ ਹੋ ਗਏ।
ਹਾਂ।
20 ਰੁਪਏ ਹੋਰ ਪਾਓ, ਪੂਰਾ ਡੱਬਾ।
ਉਹੀ ਤਾਂ ਗੱਲ ਆ।
ਹੁਣ ਇਹ ਈਵਾ ਦਾ ਪਾਊਡਰ ਹੈ ਨਾ, MRP check ਕਰੋ ਕਿੰਨੀ ਹੈ, 240 ਰੁਪਏ, ਤੁਹਾਨੂੰ ਪੈਣਾ 120 ਰੁਪਏ ਦਾ ਈਵਾ।
ਦੋ
ਆ ਪਾਊਡਰ ਜਾਰ ਹੈ।
ਠੰਡੇ ਪਾਊਡਰ ਹੈ?
ਹਾਂ, ਠੰਡਾ ਪਾਊਡਰ ਤੁਸੀਂ 240 ਦਾ ਸੇਲ ਕਰਨਾ।
ਓਕੇ।
ਕਿੰਨੇ ਦਾ ਸੇਲ ਕਰਨਾ? 240 ਦਾ। ਕਿੰਨੇ ਦਾ ਪੈਣਾ? 100 ਰੁਪਏ ਦਾ।
ਸਾਰਾ ਡੱਬਾ?
ਸਾਰਾ ਡੱਬਾ 100 ਰੁਪਏ ਦਾ।
ਬੱਲੇ।
ਠੀਕ ਹੈ ਜੀ।
ਓਕੇ।
ਉਦਾਂ ਹੀ ਐ ਪਾਊਡਰ ਆ ਗਏ, 100 ਰੁਪਏ ਦਾ ਸੇਲ ਕਰੋ, 100 ਰੁਪਏ ਦੇ ਤਿੰਨ। ਆ ਲੋਸ਼ਨ ਵਗੈਰਾ ਇਦਾਂ ਹੀ ਹੈ ਨਾਲ, 240 ਦਾ ਸੇਲ ਕਰਨਾ, 100 ਰੁਪਏ ਦਾ ਲੋਸ਼ਨ। ਪੂਰਾ ਜਾਰ 100 ਰੁਪਏ ਦਾ।
ਸਾਰਾ ਡੱਬਾ? ਬੱਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ, ਸਾਗਰ ਕਾਸਮੈਟਿਕ ਵਾਲੇ ਦੇ। ਤੇ ਤੁਹਾਨੂੰ ਕਾਸਮੈਟਿਕ ਦਾ ਆਪਾਂ ਅੱਗੇ ਵੀਡੀਓ ਪਾਉਣਾ, ਬਹੁਤ ਜ਼ਿਆਦਾ ਸਸਤਾ ਸਮਾਨ ਆ, ਸਾਰਾ ਕੰਪਨੀ ਦਾ ਹੋਊ ਤੇ ਸਿੰਗਲ ਪੀਸ ਵੀ ਮਿਲ ਜੂ। ਅੱਜ ਵੀਡੀਓ ਨਾਲ ਬਣੇ ਰਹੋ। ਹਾਂਜੀ, ਕੀ ਹਾਲ ਆ ਸਾਗਰ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਤੇ ਆਓ ਤੁਹਾਨੂੰ ਘੈਂਟ ਘੈਂਟ ਸੌਦੇ ਦਿਖਾਉਂਦੇ ਆ, ਔਰ ਗਰਮੀ ਆ ਤੁਹਾਡੇ ਸਾਹਮਣੇ।
ਹਾਂਜੀ, ਗਰਮੀ ਤਾਂ ਬਹੁਤ ਆ ਯਾਰ।
ਆਹ ਦੇਖੋ, ਆਹ ਪਾਊਡਰ ਜਾਰ ਹੈ।
ਠੰਡੇ ਪਾਊਡਰ ਹੈ?
ਹਾਂ, ਠੰਡਾ ਪਾਊਡਰ ਤੁਸੀਂ 240 ਦਾ ਸੇਲ ਕਰਨਾ।
ਓਕੇ।
ਕਿੰਨੇ ਦਾ ਸੇਲ ਕਰਨਾ? 240 ਦਾ। ਕਿੰਨੇ ਦਾ ਪੈਣਾ? 100 ਰੁਪਏ ਦਾ।
ਸਾਰਾ ਡੱਬਾ?
ਸਾਰਾ ਡੱਬਾ 100 ਰੁਪਏ ਦਾ।
ਬੱਲੇ।
ਠੀਕ ਹੈ ਜੀ।
ਓਕੇ।
ਉਦਾਂ ਹੀ ਐ ਪਾਊਡਰ ਆ ਗਏ, 100 ਰੁਪਏ ਦਾ ਸੇਲ ਕਰੋ, 100 ਰੁਪਏ ਦੇ ਤਿੰਨ।
100 ਦੇ ਉਹ 100 ਉਹ MRP 100 ਆ।
100 ਰੁਪਏ MRP, 100 ਦੇ ਤਿੰਨ।
ਤਿੰਨ ਦੋਗੇ ਤੁਸੀਂ?
ਲੈ ਜਾਓ।
ਓਕੇ ਬਈ।
ਆ ਲੋਸ਼ਨ ਵਗੈਰਾ ਇਦਾਂ ਹੀ ਹੈ ਨਾਲ, 240 ਦਾ ਸੇਲ ਕਰਨਾ, 100 ਰੁਪਏ ਦਾ ਲੋਸ਼ਨ। ਪੂਰਾ ਜਾਰ 100 ਰੁਪਏ ਦਾ।
ਸਾਰਾ ਡੱਬਾ? ਬੱਲੇ, ਆਹ ਸਿਰਾ ਲਾਈ ਜਾਂਦਾ।
ਛੋਟੇ ਆ ਗਏ, ਥੋੜੀ ਕੁਆਂਟੀਟੀ ਉਦਾਂ ਦੀ ਹੈ। 4 ਐਵਰ ਓਸਕਰ ਦਾ ਮਾਲ ਹੈ, 100 ਰੁਪਏ ਦਾ ਸੇਲ ਕਰੋ, 100 ਰੁਪਏ ਦੇ ਤਿੰਨ।
100 ਰੁਪਈਆ MRP ਹੈ, 100 ਦੇ ਤਿੰਨ ਦੋਗੇ?
ਜੇ ਕਿਸੇ ਨੇ ਖੁੱਲਾ ਮਾਲ ਲੈਣਾ ਤੇ 100 ਦੇ ਤਿੰਨ।
ਹਾਂ, ਓਕੇ।
ਜੇ ਤੁਸੀਂ 12 ਪੀਸ, 24 ਪੀਸ, 36 ਪੀਸ ਲੈਣੇ ਆ, 100 ਦੇ ਚਾਰ।
ਓਕੇ ਬਾਈ।
100 ਰੁਪਏ ਦਾ ਸੇਲ ਕਰਨਾ, 100 ਦੇ ਚਾਰ।
ਹੁਣ ਰੇਟ ਸੁਣ ਲਓ, ਕਈ ਯਾਰ ਕਹਿੰਦੇ ਵੀ ਤੁਹਾਨੂੰ ਵੱਧ ਲਾਤਾ, ਉਹ ਵਿੱਚ ਹੋਲਸੇਲ ਪ੍ਰਾਈਸ ਹੁੰਦਾ ਵਾ।
ਭਾਜੀ, ਰਿਟੇਲ ਵਾਲਾ ਆਂਦਾ ਸ਼ੋਪ ਤੇ, 5-10 ਰੁਪਏ ਦਾ ਫਰਕ ਪੈਂਦਾ।
ਉਹੀ ਤਾਂ ਗੱਲ ਆ।
ਹੁਣ ਇਹ ਈਵਾ ਦਾ ਪਾਊਡਰ ਹੈ ਨਾ, MRP check ਕਰੋ ਕਿੰਨੀ ਹੈ, 240 ਰੁਪਏ, ਤੁਹਾਨੂੰ ਪੈਣਾ 120 ਰੁਪਏ ਦਾ ਈਵਾ।
ਦੋ ਨਾਲੇ ਕੰਪਨੀ ਹੈ ਨਾ, 240 ਵਾਲਾ ਦਾ।
ਈਵਾ 100, ਹਾਂ, ਈਵਾ 120 ਰੁਪਏ।
ਓਕੇ ਬਾਈ।
ਇਹ ਦੇਖੋ, ਸੇਫਟੀ ਦਾ ਪੱਤਾ ਨਾ 6 ਪੀਸ ਦਾ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
20 ਰੁਪਏ ਦਾ।
ਵੈਸੇ ਕਿੰਨੇ ਦਾ ਹੈ?
ਤੁਸੀਂ ਬਾਜ਼ਾਰ 60 ਰੁਪਏ ਦਾ ਲੈਂਦੇ ਹੋ, ਤੁਹਾਨੂੰ ਪੈਣਾ 20 ਰੁਪਏ ਦਾ।
ਓਕੇ ਬਾਈ। ਠੀਕ ਆ।
ਇਹ ਕੋਮ ਹੈ ਨਾ, ਕੋਮ 30 30 40 40 ਰੁਪਏ ਤੋਂ ਸਟਾਰਟ ਹੋ ਜਾਂਦੇ ਆ। ਹਰੇਕ ਕੰਪਨੀ ਦਾ ਕੋਮ ਹੈ। ਦੇਖੋ, 220 ਰੁਪਏ MRP, 80 ਰੁਪਏ ਦਾ।
ਓਕੇ ਬਾਈ।
ਫਲੈਟ ਜਿਹੜੇ ਕੋਮ ਹੈ ਸਾਡੇ ਕੋਲ 40 ਰੁਪਏ ਤੋਂ ਸਟਾਰਟ ਹੋ ਜਾਂਦੇ ਆ।
ਠੀਕ ਆ ਬਾਈ।
ਇਹ ਸਾਰੀਆਂ ਫਾਊਂਡੇਸ਼ਨਸ ਲੱਗੀਆਂ, ਮਾਲ ਬਹੁਤ ਲੱਗਾ।
ਠੀਕ ਆ ਵੀਰੇ।
ਇਹ ਦੇਖੋ, ਹਾਂਡੀ ਆ ਗਈ, ਤੁਸੀਂ ਹਾਂਡੀਆਂ ਹਾਂਡੀਆਂ ਕਰਦੇ ਸੀ ਨਾ। ਇਹ ਦੇਖੋ, ਹਾਂਡੀਆ ਲਿਪਸਟਿਕ।
ਹਾਂਜੀ।
ਕਿੰਨੇ ਦੀ ਪੈਣੀ ਹੈ? 170 ਰੁਪਏ ਦਾ ਡੱਬਾ।
ਆ ਸਾਰਾ ਡੱਬਾ?
ਸਾਰਾ ਡੱਬਾ 170 ਰੁਪਏ ਦਾ।
ਵੈਸੇ ਕਿੰਨੇ ਦਾ ਹੈ?
ਤੁਸੀਂ ਬਾਜ਼ਾਰ 50 ਰੁਪਏ ਦਾ ਪੀਸ ਲੈਂਦੇ ਆ।
ਤੁਹਾਨੂੰ ਪੂਰਾ ਡੱਬਾ।
ਤਿੰਨ ਪੀਸ 150 ਦੇ ਹੋ ਗਏ।
ਹਾਂ।
20 ਰੁਪਏ ਹੋਰ ਪਾਓ, ਪੂਰਾ ਡੱਬਾ।
ਓਕੇ ਬਾਈ।
ਸਹੀ ਹੈ?
ਠੀਕ ਹੈ ਵੀਰੇ।
ਨਜ਼ਾਰੇ ਲੁੱਟੋ।
ਲੁੱਟ ਲੋ ਮੇਲੇ ਆ।
ਇਹ ਦੇਖੋ।
ਸਾਗਰ ਹੋਣਾਂ ਨੇ ਵਿਹਲੇ।
ਸਾਰਿਆਂ ਨੂੰ ਵਿਹਲੇ ਕਰ ਦੇਣਾ ਆਪਾਂ। ਸਾਰੇ ਰੀਸਾਂ ਲਾਉਂਦੇ, ਸਾਰੇ ਰੀਸਾਂ ਲਾਉਂਦੇ ਆ, ਸਾਰੇ ਵਿਹਲੇ ਕਰ ਦੇਣੇ ਆਪਾਂ।
ਸਾਗਰ ਨੇ ਦੁਕਾਨਦਾਰ ਕਰਦੇ ਵਿਹਲੇ। ਕੀ ਆ?
ਜਦੋਂ ਬੰਦੇ ਦੇ ਕੋਲ ਰੀਸ ਨਹੀਂ ਨਾ ਹੁੰਦੀ, ਉਦੋਂ ਬੰਦੇ ਗੱਲਾਂ ਕਰਦੇ ਆ।
ਹਾਂ, ਇਹ ਤਾਂ ਗੱਲ ਹੈ।
ਰੀਸ ਕਰੋ। ਇਹ ਚੈੱਕ ਕਰੋ, ਤੁਸੀਂ ਬਾਜ਼ਾਰੋਂ 150 ਦਾ ਪੀਸ ਲੈਂਦੇ ਹੋ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
30 ਰੁਪਏ ਦਾ।
150 ਵਾਲਾ।
150 ਵਾਲਾ ਸਿੱਧਾ 30 ਰੁਪਏ।
ਬੱਲੇ ਬੱਲੇ।
ਹੈ ਗੱਲਬਾਤ?
ਹਾਂ, ਪੂਰੀ।
ਸ਼ੇਡ A to Z ਸਾਰੇ।
ਠੀਕ ਆ ਬਾਈ।
ਉਸ ਤੋਂ ਬਾਅਦ ਆਜੋ, ਤੁਹਾਨੂੰ ਹੋਰ ਦਿਖਾਉਂਦੇ ਹਾਂ। ਆਜੋ ਭਾਜੀ, ਇਹ ਦੇਖੋ, ਇਹ ਲੱਗੀ ਮੁਲਤਾਨੀ ਮਿੱਟੀ।
ਹਾਂਜੀ ਵੀਰੇ।
ਮੁਲਤਾਨੀ ਮਿੱਟੀ 30 ਰੁਪਏ ਦੀ ਤੁਸੀਂ ਸੇਲ ਕਰਨੀ ਹੈ।
ਓਕੇ।
35 ਰੁਪਏ ਦੀ ਤੁਹਾਨੂੰ ਕਿੰਨੇ ਦੀ ਪੈਣੀ? 10 ਰੁਪਏ।
10 ਰੁਪਏ ਦੀ।
ਸਾਡੇ ਕੋਲੋਂ ਮੁਲਤਾਨੀ ਮਿੱਟੀ ਲਓਗੇ ਤੇ 200 ਗ੍ਰਾਮ ਜੇ।
ਓਕੇ।
10 ਰੁਪਏ ਦੀ। ਬਾਜ਼ਾਰ 50-50 ਗ੍ਰਾਮ ਮਿਲਦੀ 10 ਰੁਪਏ ਦੀ।
ਠੀਕ ਆ ਬਾਈ।